Patiala Times news and entertainment channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਮੈਂ ਰਜਨੀਸ਼ ਢੀਂਗੀ। ਦੋਸਤੋ, ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ- ਰਾਹੀਂ ਤੁਹਾਨੂੰ ਸਮੇਂ-ਸਮੇਂ ਤੇ ਵੱਖ-ਵੱਖ ਸ਼ਖਸੀਅਤਾਂ ਤੇ ਵੱਖ-ਵੱਖ ਕਹਾਣੀਆਂ ਦੇ ਨਾਲ ਰੂਬਰੂ ਕਰਾਉਂਦੇ ਰਹਿੰਦੇ ਹਾਂ। ਗਰਾਊਂਡ ਲੈਵਲ ਤੇ ਆ ਕੇ ਅਸੀਂ ਲੋਕਾਂ ਦੀਆਂ ਜਿਹੜੀਆਂ ਮੁਸੀਬਤਾਂ ਨੇ, ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮਾਂ ਨੇ, ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅੱਜ ਅਸੀਂ ਆਏ ਹਾਂ ਦੂਧਨ ਸਾਧਾਂ ਦੇ ਵਿੱਚ, ਜ਼ਿਲ੍ਹਾ ਪਟਿਆਲਾ ਦੇ ਹਲਕਾ ਸਨੌਰ ਦੇ ਪਿੰਡ ਦੂਧਨ ਸਾਧਾਂ ਦੇ ਵਿੱਚ, ਜਿੱਥੇ ਕਿ ਇੱਕ ਬਜ਼ੁਰਗ ਸਾਡੇ ਨਾਲ ਨੇ ਜਿਨ੍ਹਾਂ ਦਾ ਐਕਸੀਡੈਂਟ ਹੋ ਗਿਆ ਸੀਗਾ ਤੇ ਉਹਨਾਂ ਦੇ ਘਰ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਕੈਮਰਾਮੈਨ ਨੂੰ ਕਹੂੰਗਾ ਵੀ ਘਰ ਦਿਖਾਉਣ ਕਿ ਬੜੇ ਹੀ ਬੁਰੇ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ, ਕਿਸੇ ਟਾਈਮ ਵੀ ਗਿਰ ਸਕਦਾ ਹੈ। ਬਰਸਾਤਾਂ ਦੇ ਵਿੱਚ ਤਰੇੜਾਂ ਆਈਆਂ ਵੀਆਂ ਨੇ, ਕੱਚਾ ਸਾਰਾ ਹੋਇਆ ਵਾ। ਆ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ ਇੱਟ ਬਾਲੇ ਵਾਲਾ ਜਿਹੜਾ ਘਰ ਆ ਰਹਿਣ ਇੱਟ ਵਾਲੇ ਜਿਹੜੇ ਹੈਗੇ ਨੇ, ਬਰਸਾਤਾਂ ਦੇ ਵਿੱਚ ਪਾਣੀ ਜਿਹੜਾ ਹੈਗਾ ਅਕਸਰ ਅਸੀਂ, ਅ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਕਿ ਇੱਦਾਂ ਦੇ ਜਿਹੜੇ ਲੋਕ ਨੇ ਉਹਨਾਂ ਦੀ ਜਿਹੜੀ ਸਹਾਇਤਾ ਕੀਤੀ ਜਾਵੇ ਕਿ ਕੋਈ ਹਾਦਸਾ ਹੋਣ ਤੋਂ ਵਾਪਰਨ ਤੋਂ ਪਹਿਲਾਂ ਹੀ ਇਹਨਾਂ ਦੀ ਬਾਂਹ ਫੜੀ ਜਾਵੇ, ਇਹਨਾਂ ਦੀ ਜਿਹੜੀ ਹੈਗੀ ਆ ਦੁਵਿਧਾ ਦੂਰ ਕੀਤੀ ਜਾਵੇ। ਸਰਕਾਰਾਂ ਦੀਆਂ ਕਮਜ਼ੋਰੀਆਂ ਨੇ, ਪ੍ਰਸ਼ਾਸਨ ਦੀਆਂ ਕਮਜ਼ੋਰੀਆਂ ਨੇ, ਇਹਨਾਂ ਨੂੰ ਕਹਾਂਗੇ। ਤੇ ਇਹ ਸਾਰਾ ਹੀ ਘਰ ਤੁਸੀਂ ਦੇਖਿਆ ਹੈ। ਬਾਈ ਜੀ ਸਾਡੇ ਨਾਲ ਨੇ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਜਸਮੇਰ ਸਿੰਘ ਹੈ।
ਜਸਮੇਰ ਸਿੰਘ ਜੀ, ਇਹ ਕਿੱਦਾਂ ਦੇ ਹਾਲਾਤ ਹੋਏ ਪਏ ਨੇ ਜੀ ਤੁਹਾਡੇ ਘਰ ਦੇ?
ਬਾਜੀ ਬੈਠ ਕੇ ਧੱਕੇ ਦੇ ਬਰਸਾਤਾਂ में।
ਅੱਛਾ।
हाँ जी, पड़ा है नहीं रात को एक्सीडेंट हो गया, सरिये पड़े है।
ਅੱਛਾ, ਇਹ ਐਕਸੀਡੈਂਟ ਕਿੱਦਾਂ ਕਿੱਦਾਂ ਹੋ ਗਿਆ ਸੀਗਾ ਜੀ?
हम्म, हाँ, ਗੱਡੀ ਵਾਲਾ ਮਾਰ ਗਿਆ।
ਅੱਛਾ, ਕਿੰਨੀ ਕੁ ਦੇਰ ਹੋ ਗਈ ਜੀ?
ਹਾਂ ਜੀ। ਹੋ ਗਏ ਚੌਥਾ ਮਹੀਨਾ ਲੱਗੇ।
ਅੱਛਾ, ਇਹ ਸਰੀਆ ਪਿਆ ਫਿਰ?
ਹਾਂ ਹਾਂ, ਸਰੀਏ ਪਏ।
ਅੱਛਾ, ਹੁਣ ਤਾਂ ਫਿਰ ਕੰਮ ਕਰਦੇ ਨਹੀਂ ਹੋਵੋਗੇ ਤੁਸੀਂ ਜਮਾਂ ਹੀ?
ਨਾ, ਹੁਣ ਨਹੀਂ ਬਣਦਾ ਜੀ।
ਅ, ਪੈਸੇ ਸਾਰੇ ਫਿਰ ਤੁਸੀਂ ਜਿਹੜੀ ਪੂੰਜੀ ਜਮ੍ਹਾਂ ਪੂੰਜੀ ਇਹਦੇ ਤੇ ਲਾਤੀ।
ਹਾਂ ਜੀ, ਲੱਗੇ।
ਕੰਮ ਕਾਹਦਾ ਕਰਦੇ ਸੀ?
ਬਈ ਦਿਹਾੜੀ ਜ਼ਿਮੀਂਦਾਰਾਂ ਦੀ ਬਸ।
ਅੱਛਾ, ਫਿਰ ਤਾਂ ਬਹੁਤ ਔਖਾ ਹੁੰਦਾ ਹੋਊਗਾ।
ਹਾਂ ਜੀ।
ਘਰ 'ਚ ਪਰਿਵਾਰ 'ਚ ਕੌਣ ਕੌਣ ਜੀ ਨੇ ਜੀ?
ਘਰ ਦੋ ਜੀ ਆਉਂਦੇ ਜੀ ਇੱਧਰ ਲੈਦੇ ਆ, ਬਾਕੀ ਮੁੰਡੇ ਇੱਧਰ ਆ ਜੀ।
ਅੱਛਾ, ਤੇ ਹੁਣ ਰੋਟੀ ਪਾਣੀ ਦਾ ਗੁਜ਼ਾਰਾ ਕਿਵੇਂ ਫਿਰ ਚੱਲਦਾ ਤੁਹਾਡਾ?
ਹਾਂ। ਬਸ ਰੋਟੀ ਪਾਣੀ ਪੈਸੇ ਦੇ ਦਾਣੇ ਕੁਛ ਗੇਰ ਗੇਤਰੀ ਗੁਆਂਢੀ ਪੜੋਸੀ ਗੇਰ ਗਏ।
ਅੱਛਾ, ਪਰਿਵਾਰ ਦੇ ਬੱਚੇ ਨਹੀਂ ਕਰਦੇ, ਮੁੰਡੇ?
ਹਾਂ ਜੀ। ਬੇਕਾਰ ਨਹੀਂ ਹੁਣ ਕਰ ਦੇਂਗੇ।
ਅੱਛਾ।
ਹਾਂ।
ਅੱਛਾ, ਮੁੰਡੇ ਮਦਦ ਨਹੀਂ ਕਰਦੇ ਹੈਗੇ ਤੇ ਬਾਕੀ ਸਾਰੇ ਪਰਿਵਾਰ ਦੇ ਆਲੇ ਦੁਆਲੇ ਜਿਹੜੇ ਗੁਆਂਢੀ ਉਹ ਤੁਹਾਨੂੰ ਦੇ ਕੇ ਜਾਂਦੇ ਨੇ ਰੋਟੀ?
ਨਾ, ਨਹੀਂ ਕਰ ਦੇਂਗੇ। ਹਾਂ ਜੀ, ਹਾਂ।
ਤੇ ਫਿਰ ਤੁਸੀਂ ਕੋਈ ਕਹਿਣਾ ਕਿਹਾ ਨਹੀਂ ਹੈਗਾ ਕਿਸੇ ਨੂੰ ਹੁਣ ਮੋਤਬਰ ਬੰਦਿਆਂ ਨੂੰ, ਕੋਈ ਸਰਪੰਚ ਸਾਹਿਬ ਨੂੰ?
ਉਹ ਬਹੁਤ ਗਾਉਣਾ ਸਰਪੰਚ ਤੇ ਬੇਕਾਰ ਹੈ, ਸਾਲ ਹੋ ਗਏ ਤਾਂ ਮੂੰਹ ਦਿਖਾਏ ਨੂੰ।
ਅੱਛਾ।
ਕਿਤੇ ਖਮ ਕਿੱਥੇ ਰਹਿ ਰਿਹਾ, ਕਿੱਥੇ ਨਹੀਂ ਰਹਿ ਰਿਹਾ।
ਅੱਛਾ।
ਪੂਰੇ ਇੱਕ ਸਾਲ ਹੋਇਆ ਪਿੰਡ ਮਾਇਨੇ ਕੋ।
ਹਾਂ, ਪਰ ਅੱਜ ਕੁ ਤਾਂ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਕਾਨੂੰਨ ਆ ਵੀ ਬਜ਼ੁਰਗਾਂ ਨੂੰ ਤਾਂ ਜਿਹੜਾ ਹੈਗਾ ਬੱਚਿਆਂ ਨੂੰ ਸਾਂਭਣਾ ਜਿਹੜਾ ਹੈਗਾ ਲਾਜ਼ਮੀ ਹੋ ਗਿਆ।
ਹਾਂ ਜੀ, ਹਾਂ ਹਾਂ ਹਾਂ
ਕੋਈ ਨਹੀਂ ਸਾਂਭਦਾ ਕਿਸੇ ਨੂੰ ਜੀ।
ਹਾਂ।
ਅੱਜ ਕੌਣ ਆਪ ਆਪਣੇ ਕੰਮ ਤੇ ਆ। ਬਹੁਤ ਔਖਾ ਜੀ ਉਹ।
अगर जिसका काम करा ना लिहाजी करते रहे, दिहाड़ी दप्पा किसी का, वो दाने दूने भी गिर के पैसा टका भी दे रहे हैं, कहते हैं कोई चार सौ कोई पाँच सौ, इस तरह काम चल रहा।
ਅੱਛਾ। ਹਾਂ ਹਾਂ ਹਾਂ, ਇਹ ਤਾਂ ਫਿਰ ਬਹੁਤ ਮੁਸ਼ਕਲ ਹੋ ਰਹੀ ਹੈ ਨਾ।
हाँ जी।
ਦਵਾਈ ਬੂਟੀ ਦਾ ਫਿਰ ਕਿਵੇਂ ਚੱਲਦਾ ਹੁਣ, ਦਵਾਈ ਚੱਲਦੀ ਆ?
दवाई यहाँ चल रही है।
ਅੱਛਾ, ਉਹਦਾ ਫਿਰ ਕਿੱਦਾਂ ਕੋਈ ਕੌਣ ਮਦਦ ਕਰ ਰਿਹਾ ਤੁਹਾਡੀ?
ਦਵਾਈ ਕੁਛ ਤਾਂ ਉਹਨੇ ਪਹਿਲਾਂ ਦਵਾਈ ਗੱਡੀ ਵਾਲੇ ਨੇ, ਫਿਰ ਉਹ ਵੀ ਭੱਜ ਭੁੱਜ ਕੇ ਆਪ ਲਿਆ ਰਹੇ ਜੀ ਪੱਥਰੀ।
ਅੱਛਾ ਜੀ।
ਜ਼ਿਮੀਂਦਾਰ ਦਵਾ ਦਿਆ, ਕੋਈ ਹਜ਼ਾਰ ਤੇ ਦਿਆ, ਕੋਈ ਪੰਜ ਸੌ ਤੇ ਦਿਆ ਕੋਈ।
ਅੱਛਾ, ਫਿਰ ਤਾਂ ਬਹੁਤ ਮੁਸ਼ਕਲ ਹੋ ਰਹੀ ਆ।
ਹਾਂਜੀ,
ਇਹ ਘਰ ਦੇ ਵੀ ਹਾਲਾਤ, ਥੰਮੀਆਂ ਲਾਈਆਂ ਵੀਆਂ ਨੇ ਤੁਹਾਡੇ, ਕਿਤੇ ਵੀ ਵਾਪਰ ਸਕਦਾ ਹਾਦ- ਹਾਦਸਾ ਹਾਦਸਾ ਗਿਰ ਗਿਰ ਸਕਦਾ, ਬਰਸਾਤਾਂ ਆ ਰਹੀਆਂ ਨੇ ਅਤੇ ਘਰ ਦੇ ਸਾਰੇ ਜੀਅ ਤੁਹਾਡੇ ਥੱਲੇ ਪੈਂਦੇ ਨੇ, ਤਾਂ ਕਿਤੇ ਵੀ ਹੋ ਸਕਦਾ।
ਜਦ ਮਰਜ਼ੀ ਗਿਰ ਸਕਦਾ ਜੀ। ਹਾਂ ਹਾਂ ਹਾਂਜੀ ਹਾਂਜੀ ਹਾਂਜੀ, ਹਮ ਦੋ ਹੀ
ਇਹ ਕੋਈ ਇੱਟ ਬਾਲੇ ਵਾਲੇ ਫ- ਫਾਰਮ ਵਗੈਰਾ ਨਹੀਂ ਭਰੇ ਹੈਗੇ ਜੀ ਤੁਹਾਨੂੰ?
ਭਰੇ ਕਈ ਵਾਰੀ ਭਰ ਲਏ, ਕੋਈ ਪੈਸੇ ਨਹੀਂ ਆਏ ਨਾ, ਕਿਤੇ ਨਹੀਂ ਮਿਲੇ, ਕਿਤੇ ਮਦਦ
ਕਿਤੋਂ ਪੈਸੇ ਨਹੀਂ ਮਿਲੇ ਹੈਗੇ? ਕਿਤੋਂ ਮਦਦ ਨਹੀਂ ਹੋਈ ਜਾਂ ਕੋਈ ਸਮਾਜ ਸੇਵੀ ਸੰਸਥਾ?
ਨਹੀਂ। ਦੇਖ ਕੇ ਵੀ ਗਏ ਆ, ਫੋਟੋ ਵੀ ਲੈ ਗਏ ਤਾਰ ਦਾ, ਕੱਖ ਨਹੀਂ ਬਣਿਆ, ਕਿਸੇ ਨੇ ਦਿਆ ਇੱਕ ਰੁਪਈਆ।
ਅੱਛਾ, ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ ਕਿ ਬਜ਼ੁਰਗਾਂ ਨੇ ਵੀ ਦੱਸਿਆ ਹੈ ਕਿ ਦਿਹਾੜੀ ਦੱਪਾ ਕਰਨ ਵਾਲੇ ਸੀਗੇ, ਜਿਹੜੀ ਜਮ੍ਹਾਂ ਪੂੰਜੀ ਥੋੜ੍ਹੀ ਮੋਟੀ ਕੀਤੀ ਸੀਗੀ, ਕੁਛ ਘਰ 'ਤੇ ਲਾਤੀ, ਕੁਛ ਜਿਹੜਾ ਐਕਸੀਡੈਂਟ ਹੋ ਗਿਆ ਸਰੀਆ ਪਿਆ ਏ, ਕੁਛ ਤਾਂ ਟਰੱਕ ਵਾਲਿਆਂ ਨੇ ਜਿਹੜੇ ਹੈਗੇ ਪੈਸੇ ਦੇਤੇ ਸੀਗੇ, ਚਲੋ ਉਹ ਮਦਦ ਕਰਦੇ ਰਹੇ, ਬਾਅਦ ਦੇ ਵਿੱਚ ਉਹਨਾਂ ਨੇ ਵੀ ਹੱਥ ਖੜ੍ਹੇ ਕਰ ਲਏ। ਹੁਣ ਦਵਾਈ ਬੂਟੀ ਦਾ ਵੀ ਜਿਹੜਾ ਹੈਗਾ ਇਹਨਾਂ ਦਾ ਆਲਮ ਇਹ ਆ ਵੀ ਕੋਈ ਕਦੇ ਕੋਈ ਜੀ ਜ਼ਿਮੀਂਦਾਰ ਦੇ ਜਾਂਦਾ ਜਾਂ ਕੋਈ ਗੁਆਂਢੀ ਦੇ ਜਾਂਦਾ ਰੋਟੀ। ਅਤੇ ਬਜ਼ੁਰਗ ਦੇ ਬੱਚੇ ਨੇ, ਮੁੰਡੇ ਨੇ, ਉਹ ਬਜ਼ੁਰਗਾਂ ਨੇ ਦੱਸਿਆ ਹੈ ਕਿ ਉਹ ਬਿਲਕੁਲ ਸੰਭਾਲ ਨਹੀਂ ਕਰਦੇ ਅਤੇ ਜਿਹੜੇ ਮਕਾਨ ਆ ਉਹਦੇ ਥੱਲੇ ਥੰਬੀਆਂ ਲਾ ਕੇ ਗੁਜ਼ਾਰਾ ਕਰ ਰਹੇ ਨੇ, ਕਿਸੇ ਟਾਈਮ ਵੀ ਹਾਦਸਾ ਜਿਹੜਾ ਹੈਗਾ ਵਾਪਰ ਸਕਦਾ ਹੈ। ਅਤੇ ਇੱਦਾਂ ਦੇ ਹਾਲਾਤ ਨੇ ਪੰਜਾਬ ਦੇ, ਸਾਨੂੰ ਦੇਖ ਕੇ ਬਹੁਤ ਮਨ ਨੂੰ ਠੇਸ ਪਹੁੰਚਦੀ ਆ। ਅਸੀਂ ਚਾਹੁੰਦੇ ਹਾਂ ਵੀ ਇਹੋ ਜਿਹੇ ਬਜ਼ੁਰਗਾਂ ਦੀ ਜਿਹੜੀ ਹੈਗੀ ਮਦਦ ਤੁਹਾਨੂੰ ਹੀ ਕਹਾਂਗੇ ਅਸੀਂ, ਦਰਸ਼ਕਾਂ ਨੂੰ, ਜਿਹੜੇ ਸਮਾਜ ਸੇਵੀ ਸੰਸਥਾਵਾਂ ਨੇ ਉਹਨਾਂ ਨੂੰ ਅਸੀਂ ਕਹਾਂਗੇ, ਪ੍ਰਸ਼ਾਸਨ ਨੂੰ ਵੀ ਇਹੀ ਕਹਾਂਗੇ ਵੀ ਹੋਰ ਜਿਹੜੇ ਦਾਨੀ ਪੁਰਸ਼ ਨੇ ਉਹਨਾਂ ਨੂੰ ਅਸੀਂ ਤਾਂ ਗੁਜ਼ਾਰਿਸ਼ ਕਰ ਸਕਦੇ ਹਾਂ ਕਿ ਇਹਨਾਂ ਦਾ ਅਕਾਊਂਟ ਨੰਬਰ ਤੁਹਾਨੂੰ ਅਸੀਂ ਥੱਲੇ ਲਿਖ ਕੇ ਸੈਂਡ ਕਰ ਰਹੇ ਹਾਂ, ਲਿਖ ਰਹੇ ਹਾਂ, ਅਤੇ ਤੁਸੀਂ ਇਹਨਾਂ ਨੂੰ ਦਸ ਰੁਪਏ, ਵੀਹ ਰੁਪਏ, ਪੰਜਾਹ ਰੁਪਏ, ਸੌ ਰੁਪਏ, ਜਿੰਨੀ ਵੀ ਕਿਸੇ ਦੀ ਹੈਗੀ ਆ ਮਨ ਦੀ, ਤਾਂ ਉਹ ਇਹਨਾਂ ਦੀ ਮਦਦ ਕਰੇ, ਵੱਧ ਤੋਂ ਵੱਧ ਮਦਦ ਕਰੇ, ਤਾਂ ਕਿ ਇਹ ਜਿਹੜੇ ਬਜ਼ੁਰਗ ਨੇ, ਹੁਣ ਬਜ਼ੁਰਗ ਹੋ ਗਏ ਨੇ, ਨਾ ਤਾਂ ਕੋਈ ਕੰਮ ਕਰ ਸਕਦੇ ਨੇ, ਤਾਂ ਕਿ ਆਪਣਾ ਜਿਹੜਾ ਹੈਗਾ ਨਿਰਵਾਹ ਕਰ ਸਕਣ, ਖੁਸ਼ੀ ਖੁਸ਼ੀ ਆਪਣਾ ਜ਼ਿੰਦਗੀ ਬਤ- ਕਮ ਸੇ ਕਮ ਬਤੀਤ ਕਰ ਸਕਣ। ਜੇ ਬੱਚੇ ਨਹੀਂ ਸੰਭਾਲਦੇ ਤਾਂ ਹੀ ਤੁਹਾਡੇ ਕੋਲੇ ਅਸੀਂ ਆਏ ਹਾਂ। ਜੇ ਬੱਚੇ ਸੰਭਾਲਦੇ ਹੁੰਦੇ ਤਾਂ ਸਾਨੂੰ ਜ਼ਰੂਰਤ ਨਹੀਂ ਸੀ ਬਜ਼ੁਰਗਾਂ ਨੂੰ ਤੁਹਾਡੇ ਮੂਹਰੇ ਆਪਣੀ ਜਿਹੜੀ ਹੈਗੀ ਆ ਗੱਲ ਕਹਿਣ ਦੀ। ਕੋਈ ਵੀ ਜਿਹੜਾ ਹੈਗਾ ਨਹੀਂ ਚਾਹੁੰਦਾ ਹੈਗਾ ਵੀ ਮੇਰੀ ਜਿਹੜੀ ਹੈਗੀ ਆ ਮੈਂ ਕਿਸੇ ਦੇ ਮੂਹਰੇ ਹੱਥ ਅੱਡਾਂ, ਅਤੇ ਇਹ ਬਜ਼ੁਰਗਾਂ ਨੂੰ ਵੀ ਹੱਥ ਅੱਡਣ ਦੀ ਲੋੜ ਤਾਂ ਹੀ ਪਈ ਹੈ ਜੇ ਇਹਨਾਂ ਦੇ ਬੱਚੇ ਲਾਇਕ ਹੁੰਦੇ, ਸੰਭਾਲਦੇ, ਤਾਂ ਇਹਨਾਂ ਨੂੰ ਵੀ ਲੋੜ ਨਹੀਂ ਪੈਂਦੀ। ਅਸੀਂ ਵੀ ਤੁਹਾਡੇ ਹੀ ਹਾਂ, ਤੁਸੀਂ ਅਸੀਂ ਦਰਸ਼ਕਾਂ ਨੂੰ ਅਤੇ ਦਾਨੀ ਪੁਰਸ਼ਾਂ ਨੂੰ, ਸੱਜਣਾਂ ਨੂੰ ਹੀ ਬੇਨਤੀ ਕਰ ਸਕਦੇ ਹਾਂ ਕਿ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਕਿ ਇਹ ਆਪਣਾ ਜਿਹੜਾ ਹੈਗਾ ਜ਼ਿੰਦਗੀ ਦਾ ਨਿਭਾਓ ਜਿਹੜਾ ਹੈਗਾ ਕਰ ਸਕਣ। ਇਸ ਤਰ੍ਹਾਂ ਦੀਆਂ ਹੋਰ ਵੀ ਸ਼ਖਸੀਅਤਾਂ 'ਤੇ ਜਿਹੜੀਆਂ ਗਰਾਊਂਡ ਲੈਵਲ 'ਤੇ ਲੋਕਾਂ ਦੀਆਂ ਮੁਸੀਬਤਾਂ ਨੇ ਤੁਹਾਨੂੰ ਜਾਣੂ ਕਰਵਾਉਂਦੇ ਰਹਾਂਗੇ। ਤੁਸੀਂ ਦੇਖਦੇ ਰਹੋ Patiala Times news and entertainment channel. Patiala ਤੋਂ ਰਜਨੀਸ਼ ਢਿੰਗੀ ਦੀ ਰਿਪੋਰਟ।